ਦੋਸਤੋ, ਅੱਜ ਆਸਟ੍ਰੇਲੀਆ ਕਬੱਡੀ ਕੱਪ ਤੇ ਪਾਲ ਮਾਹਲੇ ਵਾਲੇ ਦੇ ਦੁਬਾਰਾ ਸੱਟ ਲੱਗ ਗਈ। ਸੋ ਜਿਵੇਂ ਕਿ ਕਮੈਂਟੇਟਰ ਨੇ ਦੱਸਿਆ ਸੀ ਕਿ ਪਾਲ ਮਾਹਲੇ ਵਾਲਾ ਵਿਚਾਰਾ ਪਹਿਲਾਂ ਵੀ ਦੋ ਸਾਲ ਸੱਟ ਦੇ ਕਾਰਨ ਘਰ ਬੈਠਿਆ ਰਿਹਾ ਸੀ। ਸੋ ਹੁਣ ਦੁਬਾਰਾ ਕਬੱਡੀ ਖੇਡਣੀ ਸ਼ੁਰੂ ਕੀਤੀ ਸੀ, ਤਾਂ ਅੱਜ ਆਸਟ੍ਰੇਲੀਆ ਕਬੱਡੀ ਕੱਪ ਤੇ ਵਿਚਾਰੇ ਦੇ ਦੁਬਾਰਾ ਸੱਟ ਲੱਗ ਗਈ। ਸੋ ਗਿੱਟੇ ਦੇ ਉੱਪਰ ਕਾਫੀ ਸੱਟ ਹੈ। ਬਾਕੀ ਦੋਸਤੋ, ਕਮੈਂਟੇਟਰ ਨੇ ਇਹ ਵੀ ਦੱਸਿਆ ਕਿ ਪਾਲ ਮਾਹਲੇ ਵਾਲਾ ਇੱਥੇ ਸਟੱਡੀ ਕਰ ਰਿਹਾ ਹੈ, ਜਿਸ ਕਰਕੇ ਉਸਨੇ ਫੀਸਾਂ ਵਗੈਰਾ ਭਰਨੀਆਂ ਨੇ ਤੇ ਇੱਥੇ ਦੇ ਹੋਰ ਬਹੁਤ ਸਾਰੇ ਖਰਚੇ ਨੇ, ਜਿਸ ਨੂੰ ਦੇਖਦਿਆਂ ਹੋਏ ਕਮੈਂਟੇਟਰ ਨੇ ਉੱਥੇ ਬੈਠੇ ਦਰਸ਼ਕਾਂ ਨੂੰ ਅਪੀਲ ਕੀਤੀ ਕਿ ਪਾਲ ਮਾਹਲੇ ਵਾਲੇ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਹਾਲਾਂਕਿ ਦੋਸਤੋ, ਉੱਥੇ ਬੈਠੇ ਬਹੁਤ ਸਾਰੇ ਦਰਸ਼ਕਾਂ ਨੇ ਉਸ ਦੀ ਮਦਦ ਵੀ ਕੀਤੀ। ਸੋ ਦੋਸਤੋ, ਆਪਾਂ ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਵੀਰ ਪਾਲ ਮਾਹਲੇ ਵਾਲਾ ਜਲਦੀ ਠੀਕ ਹੋ ਕੇ ਗਰਾਊਂਡਾਂ ਦੇ ਵਿੱਚ ਪਰਤੇ। ਬਾਕੀ ਦੋਸਤੋ, ਅੱਜ ਫੇਰ ਸ਼ੀਲੂ ਤੇ ਅੰਬੇ ਦੇ ਵਿੱਚ ਥੋੜੀ ਮੋਟੀ ਨੋਕ ਝੋਕ ਹੋਈ, ਜਿਵੇਂ ਕਿ ਤੁਸੀਂ ਆਹ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਸ ਤੋਂ ਪਹਿਲਾਂ ਵੀ ਮੁੰਬਈ ਵਾਲੇ ਕਬੱਡੀ ਕੱਪ ਤੇ ਅੰਬੇ ਤੇ ਸ਼ੀਲੂ ਦੇ ਵਿੱਚ ਨੋਕ ਝੋਕ ਹੋਈ ਸੀ। ਤਾਂ ਦੋਸਤੋ, ਹੁਣ ਇਹਨਾਂ ਦੇ ਵਿੱਚ ਵੀ ਥੋੜੀ ਮੋਟੀ ਤਕਰਾਰਬਾਜ਼ੀ ਵੱਧਦੀ ਜਾਂਦੀ ਹੈ। ਹਾਲਾਂਕਿ ਦੋਸਤੋ, ਇਹ ਦੋਨੇ ਪਲੇਅਰ ਪਹਿਲਾਂ ਬਹੁਤ ਇਕੱਠੇ ਖੇਡਦੇ ਰਹੇ ਨੇ, ਪਰੰਤੂ ਹੁਣ ਥੋੜਾ ਥੋੜਾ ਇਹਨਾਂ ਦੇ ਵਿੱਚ ਵੀ ਫਰਕ ਪੈਣ ਲੱਗ ਪਿਆ। ਬਾਕੀ ਅੰਬੇ ਦਾ ਸੁਭਾਅ ਵੀ ਥੋੜਾ ਇਦਾਂ ਦੀ ਹੈ, ਜਿਸ ਨੂੰ ਉਹਨੇ ਇੱਕ ਵਾਰੋਂ ਮਨੋਂ ਲਾਹ ਦਿੱਤਾ ਤਾਂ ਮੁੜ ਕੇ ਦੋਸਤੋ ਜਲਦੀ ਜਲਦੀ ਸੁਲ੍ਹਾ ਨਹੀਂ ਕਰਦਾ। ਬਾਕੀ ਦੋਸਤੋ, ਆਪਾਂ ਤਾਂ ਉਮੀਦ ਇਹੀ ਕਰਦੇ ਹਾਂ ਕਿ ਦੋਨਾਂ ਦੇ ਵਿੱਚ ਸੁਲ੍ਹਾ ਸਫਾਈ ਹੋਵੇ ਅਤੇ ਦੋਨੇ ਇਕੱਠੇ ਖੇਡਣ। ਤਾਂ ਇਹ ਸੀ ਦੋਸਤੋ ਛੋਟੀ ਜਿਹੀ ਵੀਡੀਓ। ਬਾਕੀ ਹੋਰ ਕਬੱਡੀ ਕੱਪਾਂ ਦੀ ਜਾਣਕਾਰੀ ਦੇ ਲਈ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਬਾਈ, ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।